ਕਿੱਥੇ ਆ ਭਰਿੰਡ?
ਹੈਂ, ਆਹ
ਕਿੱਥੇ ਆ? ਇਹਦੇ ਵਿੱਚ ਆ? ਵਾਹ ਬਈ ਵਾਹ।
ਇੱਥੋਂ ਕਦੀ ਦੇਖ ਲੈ, ਇੱਥੋਂ ਕਦੀ ਦੱਸ ਬਣਿਆ।
ਅੱਜ ਭਰਿੰਡ ਕੁੱਟਾਂਗੇ, ਇਹਦੀ ਪੈਣੀ ਇਹਦੇ ਨਾਲ, ਬਰਛੇ ਨਾਲ।
ਹੈ?
ਆ ਬਰਛੇ ਦੇ ਨਾਲ ਘੁੱਟਦੇ ਆ ਭਰਿੰਡ ਅੱਜ। ਹੈਂ? ਬਰਛੇ ਬਰਛੇ ਦੇ ਨਾਲ ਮੈਂ ਕਿਹਾ ਕੁੱਟਦੇ ਆ ਭਰਿੰਡ। ਜੇ ਦੋ ਚਾਰ ਵੱਜੇ ਤੇ ਫੱਟ ਆ ਜਾਣਗੇ ਥੱਲੇ। ਇਹਨਾਂ ਦੇ ਲੋਟ ਹੀ ਇਹਦੇ ਨਾਲ ਹੋਣਾ, ਬਰਛੇ ਨਾਲ ਬਣਾ। ਆਪਣੇ ਹੋਰ ਹੈ ਨਹੀਂ ਕਿ ਦੂਜੀ ਹਲਦੀ? ਹਲਦੀ ਆਹੀ ਆ ਹਲਦੀ ਬਾ ਅੱਗੇ ਅੱਗੇ ਆਪਾਂ ਮੈਂ ਭਿਆ ਨਹੀਂ ਸੀ ਲੈਂਦੀ।
ਹੈ?
ਦੇਨੇ ਜੇ ਅੱਜ ਕਾਲੀ ਹੋਣੀ ਹੋਏ ਤਾਂ ਸ਼ਾਇਦ ਉੱਥੋਂ ਪਟਾ ਕੇ ਦੇਖੂੰਗਾ।
ਦੋਨਾਂ ਥਾਵਾਂ ਦੀ ਇਕੱਠੀ ਕਰਕੇ ਆ ਹੋਈ।
ਹੈ?
ਦੋਨਾਂ ਥਾਵਾਂ ਦੀ ਇਕੱਠੀ ਕਰਕੇ ਇੰਨੀ ਕੁ ਹੋਈ ਆ।
ਹਾਂ। ਅੱਜ ਜਾਂਦੇ ਆ ਜੱਥੇ 'ਚ।
ਹੈਂ?
ਓਏ ਅੱਜ ਜਾਣਾ ਜੱਥੇ 'ਚ ਮੈਂ ਕਿਹਾ। ਨਿਹੰਗਾਂ ਵਾਲੇ ਜੱਥੇ 'ਚ ਜਾਣਾ ਅੱਜ। ਇੱਥੇ ਕਰਦੇ ਆ। ਆਹ ਬੂਟੇ ਵੀ ਆਪਣੇ ਇੱਥੇ ਹਰੇ ਹੋਏ ਪਏ ਆ, ਮੈਂ ਨਾ ਵਿੱਚ ਇਹਦੇ ਹੋਰ ਹੈ ਨਾ।
ਕਾਹਦੇ?
ਆਹ ਦੇ ਆਹ ਆਹ ਕਾਹਦੇ ਹਰੇ ਹੋਏ ਪਏ ਆ?
ਇਹ ਸਿਉਂ ਜਿਹਾ ਲਈ ਆਏ ਸੀ, ਟਾਹਣੀ ਜਿਹੀ ਇੱਕ ਥੱਲੇ ਨਹੀਂ ਸੀ ਦੱਬੀ ਗਈ।
ਹਾਂ।
ਉਹ ਤਾਂ ਤਾਰ ਜਿਹੀ ਲੱਗਦੀ ਸੀ।
ਠੀਕ ਆ। ਆ ਮੈਂ ਨਾ ਇੱਕ ਬੇਰੀ ਵੀ ਹਰੀ ਹੋ ਗਈ। ਠੀਕ ਆ, ਫਿਰ ਵਧੀਆ ਵਾ।
ਬੇਰੀ ਵੀ ਵਧੀਆ ਠੀਕ ਆ। ਪੀ ਲਾਂਗੇ। ਪੀ ਲਾਂਗੇ, ਪੀ ਲਾਂਗੇ।